Hello ਜੀ, welcome back to my channel, welcome back to my vlogs. I hope ਤੁਸੀਂ ਸਾਰੇ ਜਾਣੇ ਠੀਕ ਹੀ ਹੋਵੋਗੇ। ਤੇ ਅੱਜ ਮੈਂ ਜਿਹੜੀ ਵਲੌਗ ਦਾ ਮਤਲਬ ਸ਼ੂਟ ਆ, ਕਾਫੀ ਦਿਨਾਂ ਬਾਅਦ ਕਰਨ ਲੱਗੀ ਆਂ। I think ਇੱਕ ਵੀਕ ਹੀ ਹੋ ਗਿਆ ਮੈਂਨੇ ਜਿਹੜਾ ਵਲੌਗ ਅਪਲੋਡ ਨਹੀਂ ਕੀਤਾ। ਤੇ ਉਹਦਾ ਰੀਜ਼ਨ ਇਹ ਸੀ ਕਿ ਮੈਂ ਆਪਣੇ ਕੰਮ 'ਚ ਬਿਜ਼ੀ ਹੁੰਨੀ ਆ ਐਜ਼ ਯੂਜੂਅਲ, ਠੀਕ ਹੈ। ਤੇ ਬਾਕੀ ਰਹੀ ਗੱਲ ਨਾ, ਵੈਦਰ ਬਹੁਤ ਹੀ ਜ਼ਿਆਦਾ ਖਰਾਬ ਹੋਇਆ ਪਿਆ ਵਾ, ਲਾਈਕ ਸਨੋਫਾਲ ਹੋਈ ਜਾਂਦੀ, ਠੰਡ ਬਹੁਤ ਪਈ ਜਾਂਦੀ ਆ ਨਾ। ਤੇ ਹਜੇ ਤਾਂ ਵੈਸੇ ਠੰਡ ਇੰਨੀ ਜ਼ਿਆਦਾ ਹੋਈ ਵੀ ਨਹੀਂ ਆ, ਜਸਟ ਹਜੇ ਤੇ ਨੈਕਸਟ ਮੰਥ ਲੱਗੇਗਾ ਪਤਾ, ਜ਼ਿਆਦਾ ਠੰਡ ਹੋ ਜਾਂਦੀ ਹੈ, ਲਾਈਕ -30 ਤੱਕ ਚੱਲ ਜਾਂਦਾ ਹੁੰਦਾ ਉਦੋਂ ਤੇ। ਸੋ ਉਹਦੇ ਕਰਕੇ ਨਾ ਮੇਰਾ ਜਦੋਂ ਵੀ ਮੈਂ ਕੰਮ ਤੋਂ ਆਉਂਦੀ, ਵੈਸੇ ਮੈਂ ਕੰਮ ਤੋਂ ਲੇਟ ਆਉਂਦੀ ਆ, ਤੇ ਆ ਕੇ ਨਾ ਮੈਨੂੰ ਇਦਾਂ ਹੁੰਦਾ ਗਾ ਕਿ ਮੈਂ ਬਸ ਬੈਠ ਜਾ ਰਜਾਈ 'ਚ, ਨਹਾ ਕੇ ਪਾਠ ਕਰਕੇ, ਤੇ ਬਸ ਮੈਂ ਰਜਾਈ 'ਚ ਬੈਠ ਜਾਵਾਂ ਨਾ। ਲਾਈਕ ਮੈਨੂੰ ਨਹੀਂ ਹੈਗਾ ਕਿ ਮੈਂ ਵੀਡੀਓ ਸ਼ੂਟ ਕਰਾਂ ਜਾਂ ਇਦਾਂ ਕਰਾਂ, ਨਹੀਂ। ਮੈਨੂੰ ਇੱਕ ਤਾਂ ਮੈਂ ਕੰਮ ਤੋਂ ਬਹੁਤ ਥੱਕੀ ਹੋਣ ਕਰਕੇ ਤੇ ਮੈਂਨੇ ਵੀਡੀਓ ਸ਼ੂਟ ਨਹੀਂ ਕੀਤੀ। ਤੇ ਇਸ ਵਾਰ ਨਾ, ਪਿਛਲੀ ਵਾਰ ਜਿੱਦਾਂ ਆਪਾਂ BLACK FRIDAY ਸੀਗਾ ਨਾ, BLACK FRIDAY ਇੱਥੇ ਇਦਾਂ ਹੁੰਦਾ ਕਿ ਬਹੁਤ ਹੀ ਜ਼ਿਆਦਾ ਆਫ ਲੱਗਦਾ ਇੱਥੇ BLACK FRIDAY ਤੇ, ਸੇਲ ਬੜੀ ਲੱਗਦੀ ਆ। ਜਿੱਦਾਂ ਆਪਾਂ ਕਹਿ ਦਈਏ ਗੈਪ, ਗੈਸ, ਸਾਰੇ ਆਲਮੋਸਟ ਜਿਹੜੇ ਬ੍ਰਾਂਡ ਹੁੰਦੇ ਆ ਉਹਨਾਂ ਤੇ ਕੁਛ ਨਾ ਕੁਛ ਆਫ ਲੱਗਦਾ ਗਾ। ਸੋ ਇਸ ਵਾਰ ਤੇ ਆਪਾਂ ਤੋਂ ਜਾਇਆ ਨਹੀਂ ਗਿਆ। ਪਿਛਲੀ ਵਾਰ ਤੇ ਮੈਂ ਤੇ ਮੇਰੀ ਫਰੈਂਡ ਸੀਗੇ ਜਦੋਂ ਹਨਾ, ਤੇ ਆਪਾਂ ਇੰਨੀ ਸ਼ਾਪਿੰਗ ਕੀਤੀ BLACK FRIDAY ਤੇ, ਮੈਂ ਸਪੈਸ਼ਲੀ ਗੈਸ ਦੇ ਅਸੀਂ ਇੰਨੇ ਕੱਪੜੇ ਲਏ, ਮਤਲਬ ਇੱਕ ਵੀਕ ਅਸੀਂ ਰੈਗੂਲਰ ਬੇਸਿਸ ਤੇ ਨਾ ਸਾਊਥ ਕਾਮਨ ਘੁੰਮਦੇ ਰਹੇ ਆ ਕਿ ਕੁਝ ਮਿਲ ਜਾਏਗਾ ਕੁਝ, ਇੰਨੀ ਸ਼ਾਪਿੰਗ ਕੀਤੀ ਲਾਸਟ ਈਅਰ। ਤੇ ਇਸ ਵਾਰ ਆਪਾਂ ਨੂੰ ਨਾ ਲਾਈਕ BLACK FRIDAY, ਜਿਸ ਦਿਨ BLACK FRIDAY ਸੀ ਸਾਡਾ ਕੰਮ ਸੀਗਾ, ਤੇ ਮੈਂਨੇ ਸੋਚਿਆ ਸੀਗਾ ਕਿ ਚਲੋ ਅਸੀਂ ਮਤਲਬ ਇੱਕ ਦਿਨ ਪਹਿਲਾਂ ਥਰਸਡੇ ਨੂੰ ਆਪਾਂ ਡਿਸਾਈਡ ਕੀਤਾ ਕਿ ਆਪਾਂ ਇਦਾਂ ਕਰਾਂਗੇ, ਕੰਮ ਤੋਂ ਜਦੋਂ ਆ ਗਏ, ਫ੍ਰੀ ਹੋ ਗਏ, ਆਪਣੇ ਕੋਲ ਥੋੜਾ ਟਾਈਮ ਹੋਏਗਾ ਤੇ ਆਪਾਂ ਜਾ ਕੇ ਨਾ BLACK FRIDAY ਵੇਖ ਆਵਾਂਗੇ ਕੀ ਕੀ ਲੱਗਿਆ, ਕਿੱਥੇ ਕੀ ਆਫ ਲੱਗਿਆ, ਤੇ ਜੇ ਕੁਝ ਵਧੀਆ ਹੋਇਆ ਤੇ ਆਪਾਂ ਲੈ ਆਵਾਂਗੇ ਹਨਾ। ਪਰ ਕਿੱਥੇ, ਸਾਨੂੰ ਬਿਲਕੁਲ ਟਾਈਮ ਨਹੀਂ ਲੱਗਿਆ ਤੇ ਉਸ ਦਿਨ ਤੇ ਸਾਨੂੰ ਉੱਥੇ ਕੰਮ ਤੇ ਵੀ ਲਾਈਕ 11 ਵੱਜ ਗਏ ਰਾਤ ਦੇ। ਤੇ ਇਹ ਤੋਂ ਬਾਅਦ ਬਸ ਆਪਾਂ ਘਰੇ ਆ ਗਏ ਸੀਗੇ। ਘਰੇ ਆ ਕੇ ਕੋਈ ਖਾਸ ਚੀਜ਼ਾਂ ਨਹੀਂ, ਬਸ ਮੈਂ ਨਾ ਇੱਕ ਮੈਨੂੰ ਜਿਹੜੀ ਚੀਜ਼ ਦੀ ਲੋੜ ਸੀਗੀ, ਮਤਲਬ ਮੈਂ BLACK FRIDAY ਤੇ ਉੱਦਾਂ ਕੁਝ ਕੱਪੜੇ ਵਗੈਰਾ ਤਾਂ ਚਲੋ ਆਪਾਂ ਹਰ ਵਾਰੀ ਨਾਰਮਲੀ ਵੇਖ ਲੈਂਦੇ ਆ। ਮੈਨੂੰ ਸੀਗਾ ਕਿ ਮੈਂ ਕੁਝ ਐਦਾਂ ਦੀ ਚੀਜ਼ ਲਵਾਂ BLACK FRIDAY ਤੇ ਜੋ ਕਿ ਮੇਰੇ ਕੰਮ ਆਵੇ। ਤੇ ਮੈਨੂੰ ਮਤਲਬ ਡਿਸਾਈਡ ਮੈਂਨੇ ਪਹਿਲਾਂ ਹੀ ਕੀਤਾ ਹੋਇਆ ਸੀਗਾ ਕਿ ਮੈਂ ਜਿਹੜੀ ਉਹ ਚੀਜ਼ ਆ BLACK FRIDAY ਤੇ ਲਵਾਂਗੀ, ਕਿ ਥੋੜਾ ਆਫ ਵੀ ਹੋ ਜਾਏਗਾ ਤੇ ਹਨਾ ਮਤਲਬ ਆਪਾਂ ਨੂੰ ਚਾਹੀਦੀ ਵੀ ਸੀਗੀ ਉਹ। ਮਤਲਬ ਇਹ ਨਹੀਂ ਕਹਿ ਸਕਦੇ ਕਿ ਚਾਹੀਦੀ, ਸਰ ਵੀ ਸਕਦਾ ਸੀਗਾ, ਪਰ ਮੈਨੂੰ ਜੀ ਕਰਦਾ ਸੀ ਮੇਰਾ, ਮਤਲਬ ਦਿਲ ਕਰਦਾ ਸੀ ਮੇਰਾ ਕਿ ਤਾਂ ਕਰਕੇ ਮੈਂਨੇ ਫਿਰ ਉਹ ਚੀਜ਼ ਬਾਏ ਕਰ ਲਈ। ਤੇ ਤੁਹਾਨੂੰ ਮੈਂ ਉਹਦੀ ਜਦੋਂ ਓਪਨ ਕਰੂੰਗੀ, ਵੈਸੇ ਨਾ ਲਾਈਕ ਫਰਾਈਡੇ ਨੂੰ ਲੈ ਕੇ ਆਈ ਸੀ ਮੈਂ, ਤੇ ਅੱਜ ਕੀ ਦਿਨ ਹੋ ਗਿਆ, ਅੱਜ ਸੰਡੇ ਆ। ਤੇ ਇੰਨਾ ਮੇਰੇ 'ਚ ਸਬਰ, ਸਬਰ ਨਹੀਂ ਕਹਿ ਸਕਦੇ ਆਪਾਂ, ਮੈਂ ਕੰਮ 'ਚ ਬਹੁਤ ਬਿਜ਼ੀ ਸੀ, ਮੇਰਾ ਕੰਮ ਸੀਗਾ। ਸੋ ਅੱਜ ਸੰਡੇ ਆ, ਸੰਡੇ ਮੇਰਾ ਆਫ ਸੀਗਾ, ਕਿਉਂਕਿ ਮੈਂ ਕੱਲ ਜਿਹੜਾ ਕੰਮ ਸੀ ਆਪਣਾ ਸਾਰਾ ਕੰਮ ਡਨ ਕਰ ਆਈ ਸੀ ਰਾਤ।
ਤਾਂਹੀਓ ਆਪਾਂ ਲੇਟ ਹੋ ਗਏ। ਤੇ ਅੱਜ ਹੁਣ ਦੁਪਹਿਰ ਹੋ ਗਈ ਆ, ਮਨਵੀਰ ਮਤਲਬ ਗੁਰੂ ਘਰ ਗਈ ਆ ਤੇ ਉਹ ਮੈਂ ਰਾਤ ਲੇਟ ਹੋ ਗਈ ਸੀ। ਉਹਨੇ ਮੈਨੂੰ ਕਿਹਾ, ਕਹਿੰਦੀ, "ਦੀਦੀ, ਮੈਂ ਗੁਰੂ ਘਰ ਜਾਣਾ ਸਵੇਰੇ।" ਮੈਂ ਕਿਹਾ ਵੀ ਮੈਂ ਮੰਨੇ ਲੇਟ ਹੋ ਗਈ ਆ ਹਨਾ, ਤੇ ਤੂੰ ਜਾ ਆਈ ਤੇ ਮੈਂ ਫੇਰ ਜਾਊਂਗੀ, ਤੇ ਤੂੰ ਜਾ ਆਈ ਸੁਬਾਹ। ਤੇ ਉਹ ਗੁਰੂ ਘਰ ਗਈ ਸੀ, ਆਉਣ ਵਾਲੀ ਹੋਣੀ ਆ। ਤੇ ਜਿਹੜੀ ਉਹ ਚੀਜ਼ ਆਪਾਂ ਲਈ ਆ, ਉਹ ਤੁਹਾਨੂੰ ਮੈਂ ਓਪਨ ਕਰਕੇ ਦਿਖਾਉਂਗੀ, ਤੁਹਾਨੂੰ ਨੈਕਸਟ ਕਲਿੱਪ ਐਡ ਕਰਦੀ ਆ ਇਹਦੇ ਨਾਲ। ਸੋ ਉਹ ਮੈਂ ਤੁਹਾਨੂੰ ਦਿਖਾਨੀ ਆ ਕਿ ਉਹ ਕੀ ਚੀਜ਼ ਸੀਗੀ ਜਿਹੜੀ ਆਪਾਂ ਬਾਏ ਕੀਤੀ ਆ ਤੇ ਕਿੰਨੇ ਦੀ ਪਈ ਆ, ਕਿੱਥੋਂ ਲਈ ਆ, ਉਹ ਸਾਰਾ ਕੁਝ ਆਪਾਂ ਅੱਗੇ ਡਿਟੇਲ 'ਚ ਕਰਦੇ ਆ। ਤੇ ਹੁਣ ਮੈਨੂੰ ਭੁੱਖ ਲੱਗੀ ਆ, ਮੈਂਨੇ ਕਾਫੀ ਤੇ ਪੀ ਲਈ ਸੀ ਉੱਠ ਕੇ, ਤੇ ਹੁਣ ਮੈਂ ਕੁਝ ਖਾਵਾਂ ਨਾ। ਕੱਲ੍ਹ ਮੰਨੂ ਨੇ ਮਸਾਲਾ ਓਟਸ ਬਣਾਏ ਸੀ। ਮੈਨੂੰ ਨਾ ਲਾਈਕ ਉਹ ਪੋਹਾ ਬਣਾਉਂਦੀ ਹੁੰਦੀ ਆ ਜਾਂ ਕੁਛ ਇਦਾਂ ਨਾ, ਰੋਟੀ ਤੇ ਚਲੋ ਖਾਂਦੇ ਹੀ ਆ ਆਪਾਂ, ਇਦਾਂ ਦੀ ਚੀਜ਼ ਜਿੱਦਾਂ ਪੋਹਾ ਹੋ ਗਿਆ, ਓਟਸ ਹੋ ਗਏ। ਮੈਨੂੰ ਨਾ ਜੇ ਆਪਾਂ ਪੋਹੇ ਤੇ ਜਿਹੜਾ ਓਟਸ ਦੇ ਵਿੱਚੋਂ ਇੱਕ ਡਿਸਾਈਡ ਕਰਨਾ ਹੋਵੇ ਤੇ ਮੇਰਾ ਹਮੇਸ਼ਾ ਜਿਹੜੀ ਪ੍ਰੈਫਰੈਂਸ, ਜੇ ਮੈਂ ਚੂਜ਼ ਕਰੂੰਗੀ, ਮੇਰੀ ਪ੍ਰੈਫਰੈਂਸ ਰਹੂਗੀ ਕਿ ਮਸਾਲਾ ਓਟਸ। ਮੈਂਨੇ ਵੈਸੇ ਖਾਧੇ ਨਹੀਂ ਸੀ ਆ ਇੰਡੀਆ ਤੇ, ਮੈਂ ਟਰਾਈ ਨਹੀਂ ਕੀਤੇ ਕਦੇ ਹਨਾ। ਮੈਨੂੰ ਤੇ ਮਨਵੀਰ ਨੇ ਬਣਾ ਕੇ ਦਿੱਤੇ, ਲਾਈਕ ਮੈਨੂੰ ਬਹੁਤ ਸਵਾਦ ਲੱਗੇ ਮਸਾਲਾ ਓਟਸ। ਤੇ ਮੈਂਨੇ ਨਾ ਹੁਣ ਉਹ ਪਾਰਸਲ ਕਹਿੰਦੀ ਸੀ ਕਿ ਮੈਂ ਮੰਗਵਾਉਣਾ, ਮੈਨੂੰ ਕਿਹਾ ਮਸਾਲਾ ਓਟਸ ਮੰਗਾ ਲੈਂਦੇ ਆ ਵਿੱਚ। ਤੇ ਜਦੋਂ ਪੋਹਾ ਬਣਾਉਂਦੀ ਆ, ਮੈਥੋਂ ਖਾਧਾ ਹੀ ਨਹੀਂ ਜਾਂਦਾ ਕਿ ਸਵਾਦ ਹੁੰਦਾ, ਇਹ ਨਹੀਂ ਕਹਿੰਦੀ ਕਿ ਸਵਾਦ ਨਹੀਂ ਹੁੰਦਾ, ਪਰ ਮੈਨੂੰ ਜਿਹੜੀਆਂ ਡਰਾਈ ਚੀਜ਼ਾਂ ਨੇ, ਜਿੱਦਾਂ ਪੋਹਾ ਡਰਾਈ ਜਿਹਾ ਹੁੰਦਾ, ਮੈਨੂੰ ਉਹ ਇੰਨਾ ਨਹੀਂ ਉਹ ਵਧੀਆ ਲੱਗਦਾ। ਜਿੱਦਾਂ ਓਟਸ ਬਣਾਉਂਦੀ ਹੁੰਦੀ ਆ ਨਾ ਮਸਾਲਾ ਵਗੈਰਾ ਪਾ ਕੇ, ਉਹ ਥੋੜ੍ਹਾ ਲਿਕੁਇਡ ਫਾਰਮ ਦੇ ਵਿੱਚ ਹੁੰਦਾ ਤੇ ਮੈਨੂੰ ਉਹ ਜ਼ਿਆਦਾ ਸਵਾਦ ਲੱਗਦਾ। ਇਹ ਤੋਂ ਬਾਅਦ ਬਸ ਹੋਰ ਗੱਲਾਂ ਬਾਤਾਂ, ਤੁਸੀਂ ਸਾਰੇ ਦੱਸੋ, ਠੀਕ ਠਾਕ ਜੇ ਸਾਰੇ ਵਧੀਆ? ਵੈਸੇ ਤੁਸੀਂ ਠੀਕ ਹੀ ਹੋਵੋਗੇ। ਤੇ ਸਰਦੀਆਂ ਇੰਡੀਆ ਵੀ ਬੜੀਆਂ ਹੋ ਗਈਆਂ ਨੇ, I hope ਤੁਸੀਂ ਠੰਡ ਤੋਂ ਬਚੇ ਹੋਵੋਗੇ। ਬਾਕੀ ਰਹੀ ਗੱਲ ਉਹਦੀ ਜਿਹੜੀ ਆਪਾਂ ਚੀਜ਼ ਲਈ ਆ, ਉਹ ਮੈਂ ਤੁਹਾਨੂੰ ਐਡ ਕਰਦੀ ਹਾਂ। ਤੇ ਹੁਣ ਜਾ ਕੇ ਨਾ ਮਸਾਲਾ ਓਟਸ ਮੈਂ ਰੱਖੇ ਸੀਗੇ ਉੱਪਰ ਫਰਿੱਜ 'ਚ ਰਾਤ, ਤੇ ਉਹ ਗਰਮ ਕਰਕੇ ਖਾ ਲਈਏ। ਫਿਰ ਜਦੋਂ ਮਨਵੀਰ ਆਊਗੀ, ਉਹਦੀ ਓਪਨਿੰਗ, ਮੈਂ ਕਹਿੰਦੀ ਉਹਨੂੰ ਓਪਨ ਕਰਦੇ ਆ ਜੋ ਆਪਾਂ ਮਤਲਬ ਜਿਹੜੀ ਚੀਜ਼ ਲੈ ਕੇ ਆਏ ਆ, ਤੇ ਤੁਹਾਨੂੰ ਫਿਰ ਦਿਖਾਉਂਦੇ ਆ। ਅੱਜ ਮੈਂ ਨਾ ਆਪਣੇ ਜਿਹੜੇ ਬੈਂਬੂ ਲਿਆਂਦੇ ਸੀਗੇ ਤੇ ਉਹਨਾਂ ਦੇ ਵਿੱਚ ਨਾ ਪਾਣੀ ਚੇਂਜ ਕਰਨਾ ਗਾ। ਕਾਫੀ ਦਿਨ ਹੋ ਗਏ, ਲਾਈਕ ਪਾਣੀ ਗੰਦਾ ਜਿਹਾ ਲੱਗੀ ਜਾਂਦਾ। ਪਰ ਮੈਨੂੰ ਨਾ ਲਾਸਟ ਟਾਈਮ ਵੀਰੇ ਨੇ ਦੱਸਿਆ ਕਿ ਇਹਦਾ ਨਾ ਉਹਨੇ ਤੇ ਲਿਖਿਆ ਹੁੰਦਾ ਕਿ 2 ਵੀਕ ਬਾਅਦ 2 ਕੁ ਇੰਚ ਪਾਣੀ ਪਾਉਣਾ ਤੇ 2 ਵੀਕ ਬਾਅਦ ਚੇਂਜ ਕਰ ਦੇਣਾ। ਸੋ ਮੇਰਾ 2 ਇੰਚ ਤੋਂ ਮੈਨੂੰ ਲੱਗਦਾ ਜ਼ਿਆਦਾ ਹੋਣਾ ਵਾ। ਤੇ ਬਾਈ ਦਾ ਵੇ, ਮੈਨੂੰ ਨਾ ਕੋਈ ਫਰਕ ਨਹੀਂ ਪੈਂਦਾ ਸੀਗਾ ਕਿ ਮੈਂ ਕਿੰਨੇ ਦਿਨਾਂ ਬਾਅਦ ਕਰਦੀ ਹਾਂ ਪਾਣੀ ਚੇਂਜ। ਮੈਂ ਕਈ ਵਾਰ ਵੀਕ ਬਾਅਦ ਵੀ ਕਰ ਦਿੰਦੀ ਸੀ, ਜਿੱਦਣ ਮੈਨੂੰ ਟਾਈਮ ਲੱਗਦਾ, ਲਾਈਕ ਵੀਕ ਬਾਅਦ, 10 ਦਿਨਾਂ ਬਾਅਦ ਮੈਂ ਕਰ ਦਿੰਦੀ। ਹੁਣ ਮੈਨੂੰ ਲੱਗਦਾ ਹੋ ਗਏ ਆ 2 ਵੀਕ ਤੇ ਪਾਣੀ ਕਾਫੀ ਗੰਦਾ ਹੋਇਆ ਇਹਦਾ ਤੇ ਮੈਂ ਚੇਂਜ ਕਰ ਦੇਵਾਂ। ਤੇ ਆਹ ਵੇਖ ਲਓ, ਕਹਿੰਦੇ ਪਤਾ ਨਹੀਂ, ਵੈਸੇ ਮੈਂ ਆਪਦੇ ਜਾਣੇ ਤੇ ਮਨੀ ਪਲਾਂਟ ਹੀ ਆ ਲੱਗਣ ਡਿਆ ਮੈਨੂੰ। ਕਹਿੰਦੇ ਪਾਣੀ ਚਲਾਈ ਦਾ ਇਹਦਾ ਵੀ ਮੈਂ ਪਾਣੀ ਚੇਂਜ ਕਰ, ਨਹੀਂ, ਇਹਦਾ ਪਾਣੀ ਸਾਫ਼ ਪਿਆ ਗਾ।
ਓਕੇ। ਤੇ ਆ ਮੈਂਨੇ ਆਰਟੀਫੀਸ਼ੀਅਲ ਰੱਖਿਆ ਹੋਇਆ ਇਦਾਂ। ਸੋ ਆ ਮੈਂ ਪਾਣੀ ਚੇਂਜ ਕਰ ਦਵਾਂ ਅੱਜ, ਕਾਫੀ ਦਿਨ ਹੋ ਗਏ। ਤੇ ਬਾਹਰ ਵੇਖੋ ਕਿੰਨੀ ਜ਼ਿਆਦਾ ਸਨੋਫਾਲ ਹੋਈ ਆ। ਮੇਰੀ ਬੇਸਮੈਂਟ ਦੀ ਵਿੰਡੋ ਦੇ ਵਿੱਚੋਂ ਨਾ ਇਦਾਂ ਦਿਖਦੀ ਪਈ ਆ ਧੁੰਦਲੀ ਜੀ। ਤੇ ਮੈਂ ਬਾਹਰ ਜਾ ਕੇ, ਬਾਹਰ ਜਾਣ ਨੂੰ ਵੈਸੇ ਮੇਰਾ ਦਿਲ ਨਹੀਂ ਕਰਦਾ, ਸਾਰਾ ਚਿੱਟਾ ਚਿੱਟਾ ਹੋਇਆ ਪਿਆ ਵਾ। ਪਤਾ ਮੇਰੀ ਕੈਂਚੀ ਇਦਾਂ ਇਦਾਂ ਰਹਿ ਜਾਂਦੀ ਸੀ ਨਾ, ਮੰਮੀ ਕਹਿੰਦੀ ਲੜਾਈ ਕਰਦੀ ਸੀ, ਐਂ ਕਰਕੇ ਰੱਖੀ ਦੀ ਹੁੰਦੀ।
ਹਾਂ, ਬੋਲਣੀ ਨਹੀਂ ਚਾਹੀਦੀ ਕਹਿੰਦੇ ਕੈਂਚੀ।
ਕੀ ਨਹੀਂ ਕਰਨੀ?
ਮੂੰਹ ਨਹੀਂ ਖੁੱਲਾ ਹੋਣਾ ਚਾਹੀਦਾ ਉਹਦਾ ਬੋਲ।
ਬੋਲਣੀ?
ਹਾਂ, ਮਤਲਬ ਮੂੰਹ ਨਹੀਂ ਖੁੱਲਾ ਹੋਣਾ ਚਾਹੀਦਾ ਉਹੀ ਉਹਦਾ ਬੋਲਣ ਵਾਲਾ।
ਚਲ ਪੈਸੇ ਲੱਗੇ ਰਾਸ ਆ ਜਾਣ। ਪਤਾ ਇਹ ਨਾ ਕੱਲ ਜਦ ਮੈਂ ਤੇ ਸੋਫੇ ਲੈ ਕੇ ਆਏ ਆ, ਕਹਿੰਦੇ ਇੰਸ਼ੋਰੈਂਸ ਕਰਾ ਲਓ 3 ਸਾਲ ਦਾ ਕੁਛ ਕਹਿੰਦੇ ਸੀਗੇ,
ਹੂੰ। ਹੂੰ।
ਤੇ ਪਤਾ ਨਹੀਂ ਕਿੰਨੇ ਰੁਪਈਆਂ ਦਾ ਕਹਿੰਦੇ ਸੀ, ਮੈਨੂੰ ਹੁਣ ਚੇਤਾ ਨਹੀਂ ਆ। ਤੇ ਮੈਂ ਕਿਹਾ ਵੀ ਇਹਦੀ ਆਪਦੀ ਗਾਰੰਟੀ ਵਾਰੰਟੀ ਕਿੰਨੇ ਨੇ? ਕਹਿੰਦਾ ਸਾਲ ਦੀ। ਮੈਂ ਕਿਹਾ ਜੇ ਫਿਰ ਹੋਣਾ ਸਾਲ 'ਚ ਹੋ ਜਾਣਾ ਕੁਛ, 3 ਸਾਲ ਤੇ ਪੈਸੇ ਕਾਹਤੋਂ ਵੇਸਟ ਕਰਨੇ ਅਸੀਂ। ਚੱਲ
ਮੈਂ ਰਿਮੋਟ ਸਾਂਭ ਲਈ।
ਖੋਲ ਤੇ ਦਈ ਨਾ, ਸਾਂਭ ਤੇ ਆਪਾਂ ਲਵਾਂਗੇ।
ਹਾਂਜੀ, ਤੇ ਇਹ ਆਪਾਂ ਟੀਵੀ ਲੈ ਕੇ ਆਂਦਾ ਸੀਗਾ। ਇਹ ਹੈਗਾ 58 ਇੰਚਸ ਦਾ। ਸੋ ਇਹ ਸਮਾਰਟ ਟੀਵੀ ਆ। ਇਹ ਆਪਾਂ ਨੂੰ ਵਾਲਮਾਰਟ ਚੋਂ ਲਾਈਕ ਇੱਥੇ BLACK FRIDAY ਕਰਕੇ ਨਾ ਡੀਲ ਲੱਗੀ ਹੋਈ ਸੀਗੀ 288, ਪਤਾ ਨਹੀਂ ਸ਼ਾਇਦ 90, ਨਹੀਂ, 298 ਦੀ, ਮਤਲਬ ਅਪਰੋਕਸੀਮੇਟਲੀ 300 ਦਾ ਸੀਗਾ ਤੇ ਟੈਕਸ ਪਾ ਕੇ 321, ਪਤਾ ਨਹੀਂ 22 ਦਾ ਕੁਝ ਹੋ ਗਿਆ। ਸੋ ਇਹ ਡੀਲ ਬਹੁਤ ਵਧੀਆ ਲੱਗੀ ਮੈਨੂੰ ਕਿਉਂਕਿ ਇਹਦੀ ਜਿਹੜੀ ਸਕਰੀਨ ਆ ਕਾਫੀ ਵੱਡੀ ਆ। ਸੋ ਮੈਨੂੰ ਇਹ ਵਾਲਮਾਰਟ 'ਚ ਬਾਏ ਕੀਤਾ ਸੀਗਾ BLACK FRIDAY sale ਤੇ।
ਤੂੰ ਤਾਂ ਲਾਹ ਤਾਂ ਦਿੱਤਾ, ਮੈਂ ਤੈਨੂੰ ਉਹ ਫੜਾਇਆ ਸੀ, ਉਹ ਹੋਰ ਹੀ ਪਾਸੇ ਕਸਿਆ ਜਾਂਦਾ ਲੱਗਦਾ। ਇੱਥੇ ਹਾਂ, ਸੇਮ ਹੀ ਆ। ਫੜ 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 ਖੜ ਜਾ, ਆ ਦੇ ਕਸਿਆ ਗਿਆ। ਚਮਚਾ ਹੈ ਨਹੀਂ ਪਤਾ, ਚਮਚੇ ਨਾਲ ਵੀ ਕਸ ਲੈਣਾ।
ਕਰਦ ਨਾਲ ਕਸਿਆ ਜਾਂਦਾ ਹੁੰਦਾ।
ਚਮਚੇ ਨਾਲ ਨਹੀਂ ਕਸਿਆ ਜਾਂਦਾ ਹੁੰਦਾ?
ਨਾ, ਕਰਦ ਨਾਲ ਮੈਂ ਕਸਿਆ ਨਹੀਂ ਕਰਦਾ।
ਯਾਰ ਦਫਾ ਮੈਥੋਂ ਨਹੀਂ ਹੋ ਰਿਹਾ।
ਇਹ ਤਾਂ ਹੀ ਪਾ ਲਾਂਗੇ ਸਿੱਧਾ, ਬਾਅਦ ਚ ਕਸ ਜਾਂਦੇ।
ਉਹਨੂੰ ਪੇਚਕਸ ਲੈ ਆਓ ਨਾ ਤੋਂ।
ਜਾਂ ਮੰਗ ਕੇ ਲੈ ਕੇ ਆਉਣਗੇ ਦੇ।
ਮੈਂ ਨਹੀਂ, ਤੁਸੀਂ ਜਾਓ।
ਸਕਰੂ ਡਰਾਈਵਰ ਕਹਿੰਦੇ।
ਨਾ, ਤੁਸੀਂ ਜਾਓ।
ਉਹਦੇ ਕੋਲ ਤੇ ਬੈਠਾ ਉਹ ਯਾਰ, ਮੈਂ ਕੀ ਹੋਇਆ?
ਨਾ ਜੀ, ਤੁਸੀਂ ਜਾਓ।
ਮੈਂ ਨਹੀਂ ਜਾਂਦੀ, ਥੱਕ ਗਈ ਹਾਂ, ਮੇਰਾ ਸਿਰ ਦੁਖੀ ਜਾਂਦਾ, ਮੈਨੂੰ ਭੁੱਖ ਲੱਗੀ ਹੈ।
ਕੋਈ ਨਹੀਂ, ਆਪਾਂ ਖਾਵਾਂਗੇ, ਤੁਸੀਂ ਜਾਓ ਪਹਿਲਾਂ, ਫਿਰ ਬਣਾਉਣੇ।
ਆਈ ਨਹੀਂ, ਕੱਸ ਲਾ, ਮੈਂ ਨਹੀਂ ਜਾਂਦੀ। ਲੈ, ਮੈਂ ਫੜ ਲਿਆ। ਘੁੰਮ ਦੱਸਦੇ ਤੂੰ, ਮੈਂ ਤਾਂ ਫਿਰ ਵੀ ਘੁਮਾ ਲਿਆ, ਤਾਂ ਇੱਕ ਵੀ ਨਹੀਂ ਘੁੰਮਿਆ। ਘੁੰਮਿਆ ਘੁੰਮਿਆ।
ਹੱਥ ਤੇ ਨਾ ਮਰਵਾ ਲਿਓ।
ਕੋਈ ਨਹੀਂ, ਕੋਈ ਨਹੀਂ।
ਹਾਂਜੀ, ਇੱਥੇ ਆਪਾਂ ਜਿਹੜੀ ਟੀਵੀ ਦੀ ਨਾ ਸੈਟਿੰਗ ਕਰਨ ਲੱਗੇ ਸੀਗੇ, ਲਾਈਕ ਇੰਗਲਿਸ਼, ਮਤਲਬ ਪਹਿਲਾਂ ਆਇਆ ਸੀ ਕਿ ਇੰਗਲਿਸ਼, ਸਪੈਨਿਸ਼ ਜਾਂ ਕੁਛ ਵੀ ਜਿਹੜੀ ਲੈਂਗੁਏਜ ਸਿਲੈਕਟ ਕਰਨੀ ਹੈ। ਇਹ ਤੋਂ ਬਾਅਦ ਕਿ ਵਾਈਫਾਈ ਸਿਲੈਕਟ ਕਰਨਾ ਸੀ। ਵਾਈਫਾਈ ਦਾ ਪਾਸਵਰਡ ਮੈਨੂੰ ਤੇ ਪਤਾ ਹੀ ਨਹੀਂ ਸੀਗਾ ਕੀ ਆ, ਕਿਉਂਕਿ ਹੋਰ ਹੀ ਡਿਫੀਕਲਟ ਜਿਹਾ ਗਾ, ਆਪਾਂ ਚੇਂਜ ਨਹੀਂ ਕੀਤਾ ਹੋਇਆ। ਸੋ ਮਨਵੀਰ ਨੂੰ ਮੈਂ ਕਿਹਾ, ਮੈਂ ਕਿਹਾ ਜਾ ਕੇ ਵੇਖ ਹਨਾ ਵਾਈਫਾਈ ਦਾ ਪਾਸਵਰਡ ਕੀ ਆ। ਉਹ ਕਹਿੰਦੀ ਮੇਰੇ ਫੋਨ 'ਚ ਹੈਗਾ, ਚੱਲ ਮੈਂ ਆਪਣੇ ਫੋਨ 'ਚੋਂ ਵੇਖਦੀ ਹਾਂ, ਉਹਦੇ ਵਿੱਚੋਂ ਕੱਢ ਕੇ ਲੈ ਕੇ ਆਉਂਦੀ ਹਾਂ। ਸੋ ਉਹ ਇੱਥੇ ਆ ਕੇ ਪਾਸਵਰਡ ਵਗੈਰਾ ਭਰਿਆ ਤੇ ਅੱਗੇ ਫਿਰ ਜਿੱਦਾਂ ਚੱਲੀ ਜਾਂਦਾ ਹਨਾ, ਆਪਾਂ ਅੱਗੇ ਦੇਖੀ ਗਏ ਕਿ ਅੱਗੇ ਕੀ ਕੀ ਕਰਨਾ ਗਾ। ਸੋ ਮਸਾਂ ਕਿਤੇ ਸਾਡਾ ਟੀਵੀ ਜਾ ਕੇ ਔਨ ਹੋਇਆ।
ਜੀ ਆ, ਸਾਡਾ ਟੀਵੀ ਚੱਲ ਪਿਆ, ਸਾਨੂੰ ਇੰਨੀ ਖੁਸ਼ੀ ਹੈ। ਪਹਿਲਾਂ ਪਤਾ ਮਨੂ ਨੇ ਪਲੱਗ ਕੱਢ ਲਿਆ, ਕਹਿੰਦੀ ਪਿੱਛੇ ਪਾਊਗਾ।
215 ਵਾਲਾ ਹੈ।
ਕਿਹੜਾ?
ਕਲਰ 215 ਆਪਣੇ ਤਾਂ, ਇਸ ਆਪਣੇ ਤਾਂ ਆਈ ਨਹੀਂ।
ਆਹ ਸੀ ਨੀਚੇ ਵਾਲੇ। ਆਹ ਸੀ ਤੇ ਆਹ ਹੈਗਾ।
ਹਾਂ ਸੀ।
ਓਕੇ, ਪਾਸਵਰਡ ਕੀ ਸੀ ਇਹਦਾ? ਖੜ ਜਾ, ਕਿੱਥੇ ਆ? ਆਹ ਨੀਚੇ।
ਫਿਲਮ ਦੇਖਣ ਦਾ ਨਜ਼ਾਰਾ ਆ ਜਾਣਾ। ਬਸ ਛੇਤੀ ਛੇਤੀ ਆਪਾਂ ਗਰੋਸਰੀ ਕਰ ਆਈਏ।
ਠੀਕ ਹੈ ਜੀ।
ਤੇ ਆਪਾਂ ਗਰੋਸਰੀ ਲੈਣ ਗਏ ਸੀ ਤੇ ਗਰੋਸਰੀ ਆਪਣੀ ਡਨ ਹੋ ਗਈ। ਬਾਹਰ ਬਹੁਤ ਹੀ ਜ਼ਿਆਦਾ ਠੰਡ ਆ। ਅਸੀਂ ਆਉਣ ਸਾਰ ਪਹਿਲਾਂ ਡੋਰ ਬੰਦ ਕੀਤਾ। ਓ ਮਾਈ ਗॉड। ਹੁਣ ਆਪਾਂ ਇਹਨੂੰ ਠੀਕ ਕਰ ਦਈਏ, ਤੁਹਾਨੂੰ ਫਿਰ ਮਿਲਦੇ ਹਾਂ। ਹਾਂਜੀ, ਤੇ ਆਪਾਂ ਬਸ ਉਹ ਮਨਵੀਰ ਹੁਣ ਸੈੱਟ ਕਰੀ ਜਾਂਦੀ ਹੈ ਸਮਾਨ। ਤੇ ਮੈਨੂੰ ਨਾ ਭੁੱਖ ਬਹੁਤ ਲੱਗੀ ਸੀਗੀ ਤੇ ਮੈਨੂੰ ਭੁੱਖ ਇੰਨੀ ਜ਼ਿਆਦਾ ਲੱਗੀ ਸੀ ਕਿ ਮੇਰਾ ਕੰਟਰੋਲ ਨਹੀਂ ਹੋਇਆ, ਮੈਂ ਖੋਹ ਲਿਆ। ਆਹ ਪਤਾ ਖਾ ਕੇ ਉਹਦੀ ਯਾਦ ਆ ਰਹੀ ਹੈ, ਜਿੱਦਾਂ ਮੰਮੀ ਨਾ ਜਦੋਂ ਆਪਾਂ ਬੱਸ 'ਚ ਜਾਂਦੇ ਹੁੰਦੇ ਨਾਨਕੇ, ਅਸੀਂ ਜ਼ਿੱਦ ਕਰਦੇ ਹੁੰਦੇ ਖਾਣ ਨੂੰ, ਉੱਥੇ ਨਾ ਭਾਈ ਵੇਚਣ ਵਾਲਾ ਹੁੰਦਾ, ਉਹ ਕੇਕ ਜਿਹੇ ਹੁੰਦੇ, ਫਰੂਟ ਕੇਕ ਜੇ, ਉਦੋਂ ਤੇ ਚਲੋ ਦਸਾਂ ਦਸਾਂ ਕੁ ਰੁਪਇਆਂ ਦੇ, ਮੈਂ ਡਾਲਰ ਕਹਿਣ ਲੱਗੀ ਸੀ, 10 ਕੁ ਰੁਪਇਆਂ ਦੇ ਆਉਂਦੇ ਹੁੰਦੇ ਸੀ। ਹਾਏ, ਅੱਜ ਕਿੰਨੇ ਟਾਈਮ ਬਾਅਦ ਉਹ ਮਤਲਬ ਸੇਮ ਉਹੀ ਟੇਸਟ ਆ, ਬੜੇ ਸਵਾਦ ਹੈ। ਹਾਂਜੀ, ਤੇ ਆਪਾਂ ਆਪਣਾ ਜਿਹੜਾ ਟੀਵੀ ਆ ਉਹ ਫਿਕਸ ਕਰ ਲਿਆ ਗਾ। ਤੇ ਹੁਣ ਵੈਸੇ ਅੱਜ ਨਾ ਨੀਂਦ ਬਹੁਤ ਆਈ ਜਾਂਦੀ ਹੈ ਮੈਨੂੰ। ਮੇਰੇ ਨਾ ਫੋਨ 'ਤੇ ਗੱਲ ਕਰਦੀ ਪਈ ਸੀ ਮੈਂ ਇੰਡੀਆ, ਤੇ ਮੈਨੂੰ ਇੰਨੀ ਜ਼ਿਆਦਾ ਨੀਂਦ ਆਈ ਜਾਂਦੀ ਸੀਗੀ ਤੇ ਮੇਰੀਆਂ ਅੱਖਾਂ ਨਾਲ ਲਿਟਰਲੀ ਵੀਡੀਓ ਕਾਲ 'ਤੇ ਐਂ ਲੱਗਦਾ ਸੀ ਕਿ ਮੈਂ ਸੌਂ ਹੀ ਜਾਣਾ, ਹੈ ਨਾ। ਤੇ ਜਦੋਂ ਬਸ ਮੈਂ ਹੁਣ ਗੱਲ ਕਰਕੇ ਹਟੀ ਸੀ ਤੇ ਮੈਂ ਆਫਟਰ that ਜਦੋਂ ਟੀਵੀ ਫਿਕਸ ਕੀਤਾ, ਗਰੋਸਰੀ ਕਰਕੇ ਘਰ ਆ ਗਏ ਆਪਾਂ, ਫਿਰ ਮੈਨੂੰ ਨਾ ਵੀਰੇ ਦੀ ਕਾਲ ਆ ਗਈ ਸੀ। ਉਹ ਕਹਿੰਦੇ ਕਿ ਆਪਾਂ ਗੁਰੂ ਘਰ ਜਾਣਾ ਗਾ ਤੇ ਤੇਰਾ ਪਾਰਸਲ ਆਇਆ, ਤੂੰ ਉਹ ਮੈਥੋਂ ਫੜ ਲਾ, ਹਨਾ। ਮੈਂ ਕਿਹਾ ਚੱਲ ਮੈਂ ਤੁਹਾਨੂੰ ਫਿਰ ਗੁਰੂ ਘਰ ਹੀ ਮਿਲਦੀ ਹਾਂ, ਨਾਲੇ ਮੈਂ ਆਪਣਾ ਪਾਰਸਲ ਫੜ ਲਾਂਗੀ ਤੇ ਨਾਲੇ ਗੁਰੂ ਘਰ ਜਾ ਆਵਾਂਗੀ, ਕਿਉਂਕਿ ਮਨਵੀਰ ਤਾਂ ਸੁਬਾਹ ਜਾ ਆਈ ਸੀ ਗੁਰੂ ਘਰ ਤੇ ਮੈਂ ਹੀ ਰਹਿ ਗਈ ਸੀਗੀ। ਸੋ ਮੈਂ ਨਾਲੇ ਗੁਰੂ ਘਰ ਜਾ ਆਈ ਤੇ ਮੈਂ ਆਪਣਾ ਪਾਰਸਲ ਫੜ ਕੇ ਲਈ ਹਾਂ। ਪਾਰਸਲ 'ਚ ਵੈਸੇ ਮੈਨੂੰ ਪਤਾ ਕੀ ਹੈਗਾ, ਕਿਉਂਕਿ ਵੀਰੇ ਤੇ ਮੈंने ਦੋਨਾਂ ਨੇ ਇਕੱਠੇ ਆਰਡਰ ਕੀਤਾ ਸੀਗਾ। ਕੋਸ਼ਿਸ਼ ਇੱਦਾਂ ਕੀਤੀ ਸੀ ਕਿ ਆਪਾਂ ਜਿਮ ਜਾਇਆ ਕਰਾਂਗੇ ਰੋਜ਼, ਹੈ ਨਾ, ਤੇ ਜਿਮ ਜਾ ਕੇ ਤੇ ਨਾਲ ਡਾਈਟ ਫੋਲੋ ਕਰਿਆ ਕਰਾਂਗੇ। ਸੋ ਉਹਦੇ ਲਈ ਮੰਗਵਾਇਆ ਸੀ। ਇਹ ਪ੍ਰੋਟੀਨ ਸੀਗਾ, ਇਹਦੇ ਅੰਦਰ ਪ੍ਰੋਟੀਨ ਦਾ ਡੱਬਾ ਵਾ। ਮੈਂ ਖੋਲ੍ਹਦੀ ਹਾਂ ਇਹਨੂੰ, ਕੈਂਚੀ ਤੋਂ ਬਿਨਾਂ ਖੋਲ੍ਹਣਾ ਤੇ ਸ਼ਾਇਦ ਨਹੀਂ ਹੈਗਾ, ਪਰ ਫਿਰ ਵੀ ਟਰਾਈ ਕਰ ਲੈਂਦੇ ਹਾਂ। ਜਿਮ ਦੀ ਹਜੇ ਤੱਕ ਮੈंने ਫੀਸ ਨਹੀਂ ਭਰੀ। Okay, here's my protein. ਇਹ ਹੈਗਾ ਡੀਜ਼ਲ ਦਾ ਨਿਊਜ਼ੀਲੈਂਡ ਵੇ ਆਈਸੋਲੇਟ। ਇਹਦਾ ਫਲੇਵਰ ਹੈਗਾ ਬਨਾਨਾ ਫਲੇਵਰ। 30 ਸਰਵਿੰਗਸ ਨੇ ਇਹਦੇ ਵਿੱਚ। ਮੈਂ ਉਸ ਦਿਨ ਖੋਲ੍ਹਣਾ ਹੁਣ ਜਿਸ ਦਿਨ ਮੈਂ ਜਿਮ ਗਈ, ਉਸ ਦਿਨ ਮੈंने ਇਹ ਖੋਲ੍ਹ ਲੈਣਾ ਵਾ। ਤੇ ਪਤਾ ਕੀ ਆ, ਸਨੋ ਬਹੁਤ ਪਈ ਹੈ। ਜਦੋਂ ਆਪਾਂ ਘਰੇ ਆ ਜਾਣਾ, ਇੰਨੀ ਆਲਸੀ ਹੋ ਜਾਂਦੀ ਆ ਮੈਂ, ਇੰਨੀ ਆਲਸੀ ਕਿ ਮੈਨੂੰ ਇੱਦਾਂ ਹੁੰਦਾ ਕਿ ਵਾਪਿਸ ਤੇ ਮੈਥੋਂ ਹੁਣ ਜਾਇਆ ਨਹੀਂ ਜਾਣਾ। ਲਾਈਕ ਮੈਂ ਕੱਲ੍ਹ ਦਾ ਵੀ ਆਪਣਾ ਕੰਮ, ਆਪਣਾ ਜਿਹੜਾ ਸੀਗਾ ਸਕੈਜੂਅਲ ਚੈੱਕ ਕਰੀ ਜਾਂਦੀ ਸੀ ਕੰਮ ਦਾ, ਹੈ ਨਾ, ਕੀ ਸੀਗਾ। ਤੇ ਮੈਂ ਨਾ ਆਪਣੇ ਘੰਟੇ ਕਾਊਂਟ ਕਰਨ ਲੱਗ ਗਈ ਵੀ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਮੇਰਾ ਕੰਮ ਖਤਮ ਹੋ ਜਾਊਗਾ ਤੇ ਇੰਨੇ ਵਜੇ ਆ ਕੇ ਮੈਂ ਬੈੱਡ 'ਤੇ ਆ ਕੇ ਸੋ ਜਾਵਾਂਗੀ।
ਓਕੇ, ਤੇ ਮੈਂ ਕੱਲ੍ਹ, ਵੈਸੇ ਕੱਲ੍ਹ ਜਾਂ ਪਰਸੋਂ ਜਾਊਂਗੀ ਤੇ ਆਪਣੀ ਜਿਹੜੀ ਫੀਸ ਹੈਗੀ ਉਹ ਭਰ ਕੇ ਆਊਂਗੀ ਜਿਮ 'ਚ। ਮੈਂਬਰਸ਼ਿਪ ਮੇਰੇ ਕੋਲ ਆਲਰੇਡੀ ਹੈਗੀ ਆ ਨਾ, ਸੋ ਨਾਲੇ ਮੈਂ ਫੀਸ ਭਰ ਆਊਂਗੀ ਤੇ ਫਿੰਗਰਸ ਕ੍ਰਾਸ ਕਿ ਜਦੋਂ ਹੋਪ ਸੋ ਕਿ ਮੈਂ ਡੇਲੀ ਜਿਮ ਜਾਇਆ ਕਰਾਂ, ਪਰ ਟਰਾਈ ਮੈਂ ਆਪਣਾ ਬੈਸਟ ਕਰਨਾ ਵਾ। ਜਿਸ ਦਿਨ ਮੈंने ਫੀਸ ਭਰਤੀ, ਮੈਂ ਰੈਗੂਲਰ ਜਾਇਆ ਕਰਨਾ। ਤੇ ਉਹਦੇ ਲਈ ਮੰਗਵਾਇਆ ਸੀਗਾ। ਤੇ ਜੋ ਇੱਕ ਤਾਂ ਜਿਹੜੀ ਮੇਰੇ 'ਚ ਆਇਰਨ ਡੈਫੀਸ਼ੀਐਂਸੀ ਆ, ਉਹਦੇ ਲਈ ਮੈਨੂੰ ਕਾਫੀ ਚੀਜ਼ਾਂ ਖਾਣੀਆਂ ਪੈਣੀਆਂ, ਪਰ ਮੈਥੋਂ ਖਾਧੀਆਂ ਨਹੀਂ ਜਾਂਦੀਆਂ। ਮੇਰੀ ਜਿਹੜੀ ਆਇਰਨ ਦੀ ਮੈਡੀਸਿਨ ਆ, ਉਹ ਵੀ ਪਈ ਆ। ਮੈਨੂੰ ਨਾ ਵੀਰੇ ਨੇ ਕਿਹਾ ਸੀ ਕਿ ਤੂੰ ਔਰੇਂਜ ਜੂਸ ਨਾ ਖਾ ਲਿਆ ਕਰ, ਕਿਉਂਕਿ ਜਦੋਂ ਮੈਂ ਖਾ ਲੈਂਦੀ ਸੀ ਨਾ, ਉਹ ਲਾਈਕ ਮੈਨੂੰ ਸੁਸਤੀ ਜਿਹੀ ਪਾ ਦਿੰਦੀ ਆ ਨਾ, ਕੰਮ ਹੀ ਨਹੀਂ ਕਰਨ ਨੂੰ ਦਿਲ ਕਰਦਾ ਮੈਨੂੰ। ਸੋ ਫਿਰ ਵੀਰਾ ਕਹਿੰਦਾ ਤੂੰ ਔਰੇਂਜ ਜੂਸ ਨਾਲ ਟਰਾਈ ਕਰ। ਮੈਨੂੰ ਔਰੇਂਜ ਜੂਸ ਨਾਲ ਖਾ ਕੇ ਵੀ ਦਵਾਈ ਆਹੀ ਕੁਛ ਹੁੰਦਾ, ਮੈਨੂੰ ਨਾ ਇੰਨੀ ਨੀਂਦ ਆਉਂਦੀ ਆ, ਉਹ ਮੈਨੂੰ ਲੱਗਦਾ ਸਲੀਪੀ ਪਿਲਸ ਨੇ, ਲਾਈਕ ਸਲੀਪ ਮਤਲਬ ਨੀਂਦ ਆਉਂਦੀ ਆ ਇਹਨਾਂ ਨੂੰ ਖਾ ਕੇ ਮੈਨੂੰ, ਤੇ ਲੇਜ਼ੀਨੈਸ ਫੀਲ ਹੁੰਦੀ ਆ ਕਿ ਮੈਥੋਂ ਕੰਮ ਕਰਨ ਨੂੰ ਬਿਲਕੁਲ ਦਿਲ ਨਹੀਂ ਕਰਦਾ ਮੇਰਾ। ਤੇ ਹਾਂਜੀ, ਤੇ ਮੈਂ ਤੁਹਾਨੂੰ ਨਾ ਆ ਵੀ ਦਿਖਾ ਦਿੰਨੀ ਆ ਕਿ ਮੈंने ਨਾ ਉਹ ਕੀਤਾ ਸੀਗਾ, ਜਿਹੜਾ ਮੇਰਾ ਟੀਵੀ ਆ ਉਹ ਇਦਾਂ ਫਿਕਸ ਹੋ ਗਿਆ ਹੈਗਾ। ਹਜੇ ਮੈंने ਔਨ ਨਹੀਂ ਕੀਤਾ ਹੈਗਾ। ਲਾਈਕ ਮੈਂ ਆਪਣੀ ਜਿਹੜੀ ਸਬਸਕ੍ਰਿਪਸ਼ਨਸ ਨੇ ਹਨਾ ਸਾਰੀਆਂ, ਲਾਈਕ ਨੈਟਫਲਿਕਸ ਹੋ ਗਈ, ਚੌਪਾਲ ਟੀਵੀ ਹੋ ਗਈ, ਉਹ ਮੈंने ਚਲਾ ਲਿਆ ਆਲਰੇਡੀ। ਬਟ ਹਜੇ ਮੈंने ਮਨਵੀਰ ਨੂੰ ਕਿ ਜਿਹੜਾ ਮੇਰਾ ਨਿੱਕਾ ਵਾਲਾ ਟੀਵੀ ਹੈ ਪਹਿਲਾਂ ਵਾਲਾ, ਸੋ ਉਹ ਮੈਂ ਮਨਵੀਰ ਦੇ ਕਮਰੇ 'ਚ ਫਿਕਸ ਕਰਨਾ ਗਾ। ਉਹ ਮਨਵੀਰ ਕਹਿੰਦੀ, ਮੈਨੂੰ ਤਾਂ ਇਹ ਸੀ ਕਿ ਮੈਂ ਬਾਹਰ ਰੱਖ ਦਾਂਗੀ ਲਿਵਿੰਗ ਏਰੀਆ 'ਚ, ਪਰ ਮਨਵੀਰ ਕਹਿੰਦੀ ਕਿ ਮੈਂ ਆਪਣੇ ਰੂਮ 'ਚ ਰੱਖ ਲੈਣੀ ਆ ਨਾ। ਸੋ ਫਿਰ ਉਹਦੇ ਰੂਮ 'ਚ ਆਪਾਂ ਫਿਕਸ ਕਰ ਦਿੰਦੇ ਆ ਹੁਣ। ਤੇ ਅੱਜ ਦੀ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਆ ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। Bye bye, see you guys in next video and thanks for watching. Bye bye.